Saadi Kheti YouTube ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ, ਪਿੰਡ ਬੰਗੀ ਰੁੱਗੂ, ਜ਼ਿਲ੍ਹਾ ਬਠਿੰਡਾ ਤੋਂ ਇਸ ਚੈਨਲ ਦੀ ਪਲੇਠੀ ਵੀਡੀਓ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਚੈਨਲ Saadi Kheti ਬਣਾਉਣ ਦਾ ਸਾਡਾ ਮਕਸਦ ਸਾਡੀ ਟੀਮ ਦੀਆਂ ਖੇਤੀ ਸੰਬੰਧੀ ਗਤੀਵਿਧੀਆਂ ਨੂੰ ਸਾਰੇ ਕਿਸਾਨਾਂ ਨਾਲ ਸਾਂਝਾ ਕਰਨਾ ਹੈ। ਸਾਡੀ ਖੇਤੀਬਾੜੀ ਦੀ ਟੀਮ ਵਿੱਚ ਲਗਭਗ ਪੰਦਰਾਂ ਉੱਦਮੀ ਕਿਸਾਨਾਂ ਦਾ ਇੱਕ ਸਮੂਹ ਸ਼ਾਮਲ ਹੈ, ਜਿਸ ਵਿੱਚ ਟੀਮ ਦੇ ਹਰ ਮੈਂਬਰ ਕੋਲ ਆਪਣੀ ਆਪਣੀ ਯੋਗਤਾ ਅਨੁਸਾਰ ਕੰਮ ਹੈ। ਇਸ ਟੀਮ ਦੀ ਖੇਤੀ ਵਿੱਚ ਰਵਾਇਤੀ ਫਸਲਾਂ ਦੇ ਨਾਲ ਨਾਲ ਕੁਝ ਹੋਰ ਬਦਲਵੀਆਂ ਫਸਲਾਂ ਦੀ ਕਾਸ਼ਤ ਵੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸਾਡੀ ਖੇਤੀ ਵਿੱਚ ਕਿਰਤੀਆਂ ਲਈ ਵੱਡੇ ਪੱਧਰ ਉੱਪਰ ਲਗਭਗ ਸਾਰਾ ਸਾਲ ਰੁਜ਼ਗਾਰ ਹੈ, ਕਿਉਂਕਿ ਸਾਡੀ ਖੇਤੀ ਮਸ਼ੀਨੀ ਖੇਤੀ ਦੇ ਨਾਲ ਨਾਲ ਕਿਰਤ ਆਧਾਰਿਤ ਖੇਤੀ ਹੈ। ਸਾਨੂੰ ਉਮੀਦ ਹੈ ਕਿ ਜਦੋਂ ਅਸੀਂ ਆਪਣੇ ਖੇਤੀ ਰੁਝੇਵੇਂ ਇਸ ਚੈਨਲ ਰਾਹੀਂ ਸੂਝਵਾਨ ਕਿਸਾਨਾਂ ਨਾਲ ਸਾਂਝੇ ਕਰਾਂਗੇ, ਤਾਂ ਜਿੱਥੇ ਸਾਡੀ ਖੇਤੀ ਦੇ ਤੌਰ ਤਰੀਕਿਆਂ ਅਤੇ ਤਕਨੀਕਾਂ ਬਾਰੇ ਹੋਰਨਾਂ ਕਿਸਾਨਾਂ ਨੂੰ ਜਾਣਕਾਰੀ ਮਿਲੇਗੀ, ਉੱਥੇ ਸਾਡੇ ਕੰਮਾਂ ਨੂੰ ਹੋਰ ਬਿਹਤਰ ਬਣਾਉਣ ਲਈ ਕੀਮਤੀ ਸੁਝਾਅ ਵੀ ਸੂਝਵਾਨ ਕਿਸਾਨਾਂ ਤੋਂ ਸਾਨੂੰ ਪ੍ਰਾਪਤ ਹੋਣਗੇ। ਉਮੀਦ ਹੈ ਇਹ ਚੈਨਲ ਸਾਡੇ ਸਮੇਤ ਸਾਰੇ ਖੇਤੀ ਪਸੰਦ ਲੋਕਾਂ ਦੀ ਜਾਣਕਾਰੀ ਵਿੱਚ ਵਾਧਾ ਕਰਨ ਦਾ ਇੱਕ ਬਹੁਤ ਵਧੀਆ ਜ਼ਰੀਆ ਸਾਬਤ ਹੋਵੇਗਾ। ਇਸ ਮਕਸਦ ਦੀ ਪ੍ਰਾਪਤੀ ਲਈ ਸਾਨੂੰ ਆਪ ਸਭਨਾਂ ਦੇ ਸਹਿਯੋਗ ਦੀ ਭਰਪੂਰ ਜ਼ਰੂਰਤ ਹੈ। ਬਹੁਤ ਬਹੁਤ ਧੰਨਵਾਦ ਜੀ। ਇਸ ਚੈਨਲ ਨਾਲ ਮੁੱਢਲੀ ਜਾਣ ਪਛਾਣ ਕਰਾਉਣ ਤੋਂ ਬਾਅਦ ਗੱਲ ਕਰਦੇ ਹਾਂ ਅੱਜ ਦੇ ਖੇਤੀ ਰੁਝੇਵੇਂ ਦੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਇਹ ਜ਼ਮੀਨ ਦੀ ਵਹਾਈ ਚੱਲ ਰਹੀ ਹੈ। ਇੱਥੇ ਆਪਣਾ ਪੰਦਰਾਂ ਸੌ ਨੌ ਝੋਨਾ ਸੀਗਾ, ਜਿਹੜਾ ਆਪਾਂ ਲਾ ਵੱਢਣ ਤੋਂ ਬਾਅਦ ਇਸ ਜ਼ਮੀਨ 'ਚੋਂ ਗੱਠਾਂ ਬਣਾ ਲਈਆਂ ਗਈਆਂ ਸਨ। ਗੱਠਾਂ ਬਾਹਰ ਕੱਢਣ ਤੋਂ ਬਾਅਦ ਹੁਣ ਜ਼ਮੀਨ ਦੀ ਵਹਾਈ ਚੱਲ ਰਹੀ ਹੈ। ਇਹ ਪਹਿਲਾਂ ਇੱਕ ਵਾਰ ਤਵੀਆਂ ਮਾਰੀਆਂ ਗਈਆਂ, ਉਸ ਤੋਂ ਬਾਅਦ ਹਲ ਅਤੇ ਫਿਰ ਰੋਟਾਵੇਟਰ ਮਾਰਨ ਤੋਂ ਬਾਅਦ ਪਟੜੇ ਬਣਾਏ ਜਾ ਰਹੇ ਹੈ ਅਤੇ ਇਹਨਾਂ ਪਟੜਿਆਂ ਦੇ ਉੱਪਰ ਬੇਬੀ ਕੋਰਨ ਦੀ ਬਿਜਾਈ ਹੋਏਗੀ। ਉਸ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਧੰਨਵਾਦ ਜੀ।